ਹੁਣ ਸਟੇਜ ਤੇ ਬੀਬੀ ਬਲਵੀਰ ਕੌਰ ਬੱਜੂਮਾਨ, ਬੱਜੂਮਾਨ, ਬੀਬੀ ਬਲਵੀਰ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦੀ ਹਾਂ ਉਹਨਾਂ ਬੀਬੀਆਂ ਦਾ ਜਿਹੜੀਆਂ ਅੱਜ ਇੱਥੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ, ਆਪਣੇ ਘਰਾਂ ਦੇ ਕੰਮਾਂ ਕਾਜਾਂ ਨੂੰ ਸਮੇਟ ਕੇ, ਤੇ ਇੱਥੇ ਅੱਜ ਨਾਰੀ ਸ਼ਕਤੀ ਦਾ ਪੂਰਾ ਜ਼ਿਆਦਾ ਪਤਾ ਲੱਗਣ ਡਿਆ ਵਾ ਵੀ ਅੱਜ ਬੀਬੀਆਂ ਕਿੰਨੇ ਜੋਸ਼ ਵਿੱਚ ਇੱਥੇ ਪਹੁੰਚੀਆਂ ਨੇ। ਤੇ ਬੀਬੀਓ ਭੈਣੋ, ਪਹੁੰਚਣਾ ਵੀ ਚਾਹੀਦਾ ਵਾ। ਜੇ ਆਪਾਂ ਵੀਰਾਂ ਦਾ ਸਾਥ ਨਾ ਦੇਵਾਂਗੀਆਂ ਤੇ ਫਿਰ ਸਾਡੀ ਕੋਈ ਘਰ ਦੇ ਵਿੱਚ ਕੰਮ ਕਾਰਾਂ 'ਚ ਰੁੱਝੀਆਂ ਰਹੀਆਂ ਤੇ ਸਾਨੂੰ ਫਿਰ ਵੀਰ ਸਾਡੇ ਇਕੱਲੇ ਇੱਥੇ ਬੈਠੇ ਰਹੇ, ਸਾਨੂੰ ਇਹ ਕੰਮ ਚੰਗਾ ਨਹੀਂ ਲੱਗਦਾ। ਜੇ ਇਹ 20 ਸਾਲ ਹੋ ਗਿਆ ਵਾ ਇੱਥੇ ਇਹੋ ਲੜਾਈ ਲੜਦਿਆਂ ਨੂੰ, ਤੇ ਇਹ ਜਿਹੜੀਆਂ ਸਰਕਾਰਾਂ ਵਾ, ਇਹਨਾਂ ਦੀਆਂ ਕੋਝੀਆਂ ਚਾਲਾਂ ਸ਼ੁਰੂ ਤੋਂ ਹੀ ਚੱਲਦੀਆਂ ਆਈਆਂ ਵਾ, ਤੇ ਏਦਾਂ ਹੀ ਇਹਨਾਂ ਨੇ ਸਾਡੇ ਨਾਲ ਧੱਕੇ ਕੀਤੇ ਆ, ਤੇ ਹੁਣ ਅਸੀਂ ਇਹ ਧੱਕੇ ਨਹੀਂ ਸਹਿਣੇ। ਇਹ ਮੋਦੀ ਸਰਕਾਰ, ਇਹਨੂੰ ਪਤਾ ਲੱਗਣਾ ਚਾਹੀਦਾ ਵਾ ਕਿ ਨਾਰੀ ਸ਼ਕਤੀ ਕੀ ਚੀਜ਼ ਆ, ਨਾਰੀ ਜਿਹੜੀ ਆ ਕਿੱਥੋਂ ਤੱਕ ਪਹੁੰਚ ਸਕਦੀ ਆ। ਹਰ ਵਰਗ ਦੇ ਵਿੱਚ ਨਾਰੀ ਅੱਗੇ ਹੋ ਕੇ ਕੰਮ ਕਰ ਰਹੀ ਆ। ਕਿਹੜਾ ਵਰਗ ਆ ਜਿਹਦੇ ਵਿੱਚ ਨਾਰੀ ਅੱਜ ਨੌਕਰੀ ਕਰ ਨਹੀਂ ਰਹੀ, ਕਿਹੜਾ ਕੰਮ ਨਹੀਂ ਕਰ ਰਹੀ? ਨਾਰੀ ਘਰ ਦਾ ਕੰਮ ਵੀ ਸਾਂਭਦੀ ਏ, ਦਫ਼ਤਰ ਦਾ ਕੰਮ ਵੀ ਸਾਂਭਦੀ ਏ, ਬੱਚਿਆਂ ਨੂੰ ਵੀ ਸਾਂਭਦੀ ਆ, ਇੱਥੋਂ ਤੱਕ ਕਿ ਘਰ ਬਾਰੇ ਆਪਣੇ ਘਰ ਦੇ ਸਾਰੇ ਕੰਮ, ਮਾਲ ਡੰਗਰ ਦਾ ਵੀ ਧਿਆਨ ਰੱਖਦੀ, ਕਿਉਂਕਿ ਜਿਨ੍ਹਾਂ ਬੀਬੀਆਂ ਦੇ ਸਰਦਾਰ ਇੱਥੇ ਬੈਠੇ ਆ, ਉਹਨਾਂ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਨੇ ਘਰ ਦੇ ਕੰਮਾਂ ਨੂੰ ਵੀ ਸਾਂਭਿਆ ਵਾ, ਮਾਲ ਡੰਗਰ ਨੂੰ ਵੀ ਸਾਂਭਿਆ ਵਾ, ਇੱਥੇ ਵੀ ਪਹੁੰਚ ਕਰਦੀਆਂ ਵਾ ਤੇ ਬੱਚਿਆਂ ਨੂੰ ਵੀ ਸਾਂਭਦੀਆਂ ਵਾ। ਇਹਨਾਂ ਸਰਕਾਰਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਵਾ ਕਿ ਆਪਾਂ ਇਹਨਾਂ ਨਾਲ ਜੋ ਧੱਕੇ ਕਰ ਰਹੇ ਆ, ਸਾਨੂੰ ਇਹ ਕੁਝ ਸੋਚਣਾ ਚਾਹੀਦਾ ਵਾ, ਕਰਨਾ ਚਾਹੀਦਾ ਹੈ। ਮੋਦੀ ਸਰਕਾਰ ਨੂੰ ਆਵਾਜ਼ ਮੋਦੀ ਸਰਕਾਰ ਤੱਕ ਸਾਡੀ ਪਹੁੰਚਣੀ ਚਾਹੀਦੀ ਆ। ਜੇ ਆਵਾਜ਼ ਮੋਦੀ ਸਰਕਾਰ ਤੱਕ ਨਾ ਪਹੁੰਚੀ ਤੇ ਸਾਨੂੰ ਘਰਾਂ ਦੇ ਕੰਮ ਛੱਡ ਕੇ ਆਉਣ ਦਾ ਕੋਈ ਫਾਇਦਾ ਨਹੀਂ ਤੇ ਇੱਥੇ ਬਹਿ ਕੇ ਖਾਣ ਦਾ ਕੋਈ ਫਾਇਦਾ ਨਹੀਂ। ਮੇਰੀਓ ਭੈਣੋ, ਅਸੀਂ ਗੁਜਰ ਕੌਰ ਦੀਆਂ ਮਾਲਕਾਂ ਵਾਂ, ਅਸੀਂ ਮਾਤਾ ਗੁਜਰ ਕੌਰ ਦੀਆਂ ਜਾਈਆਂ ਵਾਂ, ਉਹਨਾਂ ਦੀਆਂ ਵਾਰਸਾਂ ਵਾਂ। ਵੇਖੋ, ਉਹਨਾਂ ਨੇ ਆਪਣੇ ਤੇ ਕਿੰਨੇ ਤਸੀਹੇ ਸਹੇ ਆ ਤੇ ਸਾਨੂੰ ਵੀ ਅੱਜ ਕੱਲ੍ਹ ਸਾਰੇ ਸੁੱਖ ਪ੍ਰਾਪਤ ਹੋਏ ਆ, ਹਰ ਸੁੱਖ ਸਹੂਲਤ ਸਾਨੂੰ ਮਿਲੀ ਹੋਈ ਆ। ਤੇ ਇਹਨਾਂ ਸਰਕਾਰਾਂ ਦਾ ਡਟ ਕੇ ਮੁਕਾਬਲਾ ਕਰਾਂਗੇ, ਇਹਨਾਂ ਵੀਰਾਂ ਦੇ ਨਾਲ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਣ ਦੀ ਸਾਨੂੰ ਲੋੜ ਆ। ਅੱਜ ਸਰਕਾਰਾਂ ਨੂੰ ਪਤਾ ਲੱਗ ਜੂ ਕਿ ਨਾਰੀ ਸ਼ਕਤੀ ਕੀ ਹੈ। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਮਜ਼ਦੂਰ ਜਿੰਦਾਬਾਦ! ਕਿਸਾਨ ਏਕਤਾ ਮਜ਼ਦੂਰ ਜਿੰਦਾਬਾਦ! ਮੈਂ ਇੰਨਾ ਕੁਝ ਕਹਿੰਦੀ ਹੋਈ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦੀ ਹਾਂ ਮੁਖਤਿਆਰ ਕੌਰ ਮਾਹਲਾ ਨੰਗਲ ਵੀਡੀਓ ਸੰਘਰਸ਼ ਕਮੇਟੀ ਤੋਂ, ਉਹ ਆਣ ਕੇ ਸਟੇਜ ਤੇ ਆਪਣਾ 5 ਮਿੰਟ ਦਾ ਪਤਾ ਲਾਓ। ਪਰ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਜੋ ਲੰਗਰ ਦੀ ਸੇਵਾ, ਉਹ ਵੀ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਆਪਣੇ ਗੁਰੂਆਂ ਨੇ ਆਪਾਂ ਨੂੰ ਸਿਖਾਇਆ ਹੋਇਆ ਹੈ, ਜਦੋਂ ਆਪਾਂ ਕੋਈ ਦਸਵਾਂ ਦਸੌਂਧ ਕੱਢਦੇ ਹਾਂ ਤਾਂ ਉਹਦੇ ਨਾਲ ਬਹੁਤ ਲੋਕਾਂ ਦੇ ਢਿੱਡ ਭਰਦੇ ਆ। ਮੈਂ ਬੇਨਤੀ ਕਰਦੀ ਹਾਂ ਕਿ ਉੱਧਰ ਵੀ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਆਪਾਂ ਤਾਂ ਬਹੁਤ ਦਾਨੀ ਸੱਜਣ ਆਂ, ਜਿੱਥੇ ਵੀ ਕੋਈ ਭੀੜ ਪੈਂਦੀ ਹੈ, ਕਿੱਥੇ ਵੀ ਹੁੰਦਾ, ਆਪਣੇ ਗੁਰਸਿੱਖ ਵੀਰ ਉੱਥੇ ਹੀ ਜਾਂਦੇ ਨੇ, ਪਰ ਇੱਥੇ ਵੀ ਬਹੁਤ ਲੋੜ ਹੈ। ਸਭ ਨੂੰ ਬੇਨਤੀ ਹੈ ਕਿ ਲੰਗਰ 'ਚ ਹਿੱਸਾ ਜ਼ਰੂਰ ਪਾਇਆ ਕਰੋ। ਸੁਖਦੇਵ ਕੌਰ।
ਸਭ ਤੋਂ ਪਹਿਲਾਂ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਭੈਣੋ ਤੁਸੀਂ ਇਸ ਮਹਿਲਾ ਦਿਵਸ ਤੇ ਪਹੁੰਚੀਆਂ ਆ, ਇੱਥੇ ਪਹੁੰਚੀਆਂ ਦਾ ਮੈਂ ਧੰਨਵਾਦ ਕਰਦੀ ਆ ਤੇ ਤੁਹਾਨੂੰ ਅੱਜ ਇਸ ਮਹਿਲਾ ਦਿਵਸ ਤੇ ਲੱਖ ਲੱਖ ਵਧਾਈ ਦਿੰਦੀ ਆ ਕਿ ਜੋ ਇਹ ਮਹਿਲਾ ਦਿਵਸ ਲਈ ਮਨਾਉਣ ਵਾਸਤੇ ਇਸ ਸੰਘਰਸ਼ ਸ਼ੰਭੂ ਬਾਰਡਰ ਤੇ ਪਹੁੰਚੀਆਂ ਆ। ਮੈਂ ਤਹਿ ਦਿਲੋਂ ਧੰਨਵਾਦ ਕਰਦੀ ਆ ਸੂਬੇ ਦੇ ਆਗੂ ਸਾਹਿਬਾਨ ਦਾ, ਜਿਨ੍ਹਾਂ ਨੇ ਬੀਬੀਆਂ ਦਾ ਇਹ ਪਿਛਲੇ ਸਾਲ ਵੀ ਮਹਿਲਾ ਦਿਵਸ ਮਨਾਇਆ ਤੇ ਇਸ ਸਾਲ ਵੀ ਮਹਿਲਾ ਦਿਵਸ ਮਨਾ ਰਹੇ ਆ। ਇਹ ਜੋ ਮਹਿਲਾ ਦਿਵਸ ਹੈ, ਇਹ ਕਦੋਂ ਲਾਗੂ ਹੋਇਆ ਤੇ ਕਿਉਂ ਲਾਗੂ ਹੋਇਆ? ਇਹ ਮਹਿਲਾ ਦਿਵਸ ਜਦੋਂ ਲਾਗੂ ਹੋਇਆ, ਇਹ ਨਿਊਯਾਰਕ ਦੀ, ਅਮਰੀਕਾ ਦੀ ਧਰਤੀ ਤੋਂ ਲਾਗੂ ਹੋਇਆ, ਜਿਹੜਾ ਕਿ 1908 ਦੇ ਵਿੱਚ ਸ਼ੁਰੂ ਹੋਇਆ। ਇਹ ਕਿਉਂ ਸ਼ੁਰੂ ਹੋਇਆ ਕਿ ਮਜ਼ਦੂਰ, 15,000 ਮਜ਼ਦੂਰ ਬੀਬੀਆਂ ਨੇ ਜਿਹੜੀਆਂ ਕਿ ਦਿਨ ਰਾਤ ਕੰਮਕਾਜ ਕਰਦੀਆਂ ਨੇ, ਉਹਨਾਂ ਨੇ ਉੱਥੇ ਦੀ ਸਰਕਾਰ ਦੇ ਅੱਗੇ ਹੱਕ ਰੱਖਿਆ ਕਿ ਸਾਡੀ ਜਿਹੜੀ ਮਜ਼ਦੂਰੀ ਹੈ, ਉਹ ਸਾਡੀ ਮਜ਼ਦੂਰੀ ਦੇ ਜਿਹੜੇ ਕੰਮ ਦੇ ਘੰਟੇ ਆ, ਉਹ ਘੱਟ ਕੀਤੇ ਜਾਣ ਤੇ ਸਾਨੂੰ ਵੋਟ ਪਾਉਣ ਦਾ ਹੱਕ ਦਿੱਤਾ ਜਾਏ। ਉਹਨਾਂ ਦੀ ਇਹ ਆਵਾਜ਼ ਸੁਣ ਕੇ ਤੇ ਉੱਥੇ ਦੀ ਹੀ ਇੱਕ ਬੀਬੀ ਨੇ ਉਹਨਾਂ ਦੀ ਆਵਾਜ਼ ਚੁੱਕੀ ਤੇ ਹਰ ਸਾਲ ਇਹ ਮਹਿਲਾ ਦਿਵਸ ਮਨਾਉਣ ਲੱਗੇ। ਤੇ ਉਸ ਦਿਨ ਤੋਂ ਇਹ ਵੂਮਨਸ ਡੇ, ਜੋ ਇਸਤਰੀਆਂ ਦਾ ਦਿਹਾੜਾ ਆ, ਮਨਾਇਆ ਜਾਂਦਾ ਹੈ, ਜੋ ਅੱਜ ਅਸੀਂ ਇੱਥੇ 8 ਮਾਰਚ ਨੂੰ ਸ਼ੰਭੂ ਮਾਰਚ ਤੇ ਮਨਾਉਣ ਵਾਸਤੇ ਪਹੁੰਚੇ ਹਾਂ। ਇਹ ਮਹਿਲਾ ਦਿਵਸ, ਇਹ ਜੋ ਬੀਬੀਆਂ ਆ, ਇਹ ਇਸ ਸੰਘਰਸ਼ ਦੀ ਆਨ ਬਾਨ ਤੇ ਸ਼ਾਨ ਹੈ। ਬੀਬੀਆਂ ਸਿਰਫ ਘਰਾਂ 'ਚ ਹੀ ਨਹੀਂ, ਉਹ ਸੰਘਰਸ਼ ਦੇ ਵਿੱਚ ਉਹਨਾਂ ਦੀ ਮਹਾਨ ਯੋਗਤਾ,
ਉਹਨਾਂ ਦੀ ਇਹ ਮਹਾਨ ਸੰਘਰਸ਼ੀ ਹੈ ਬੀਬੀ ਇੱਕ। ਇੱਕ ਜਿਹੜੀ ਬੀਬੀ ਆ, ਉਹ ਇੱਕ ਮਾਂ ਆ, ਇੱਕ ਭੈਣ ਆ, ਇੱਕ ਪਤਨੀ ਹੈ, ਇੱਕ ਉਹ ਸੰਘਰਸ਼ੀ ਨਾਰੀ ਹੈ ਜੋ ਕਿ ਆਪਣੇ ਸੰਘਰਸ਼ਾਂ ਪ੍ਰਤੀ ਆਵਾਜ਼ ਉਠਾ ਚੁੱਕੀ ਹੈ, ਜੋ ਇਸ ਸੰਘਰਸ਼ ਦੇ ਵਿੱਚ ਇਸ ਜ਼ਾਲਮ ਸਰਕਾਰ ਤੋਂ ਆਪਣੇ ਹੱਕ ਮੰਗਣ ਡਈ ਹੈ, ਜੋ ਇਹ ਸੰਘਰਸ਼ ਹੈ ਲਗਾਤਾਰ 1 ਸਾਲ ਤੋਂ ਵੱਧ ਦਿਨ ਚੱਲ ਰਿਹਾ ਹੈ ਤੇ ਜਿਸ ਵਿੱਚ ਬੀਬੀਆਂ ਨੇ ਆਪਣੇ ਘਰ ਕੰਮਾਂ ਦੇ ਨਾਲ ਨਾਲ ਇਸ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾ ਰਿਹਾ। ਜਿਸ ਤਰ੍ਹਾਂ ਇੱਥੇ ਲੰਗਰ ਦੀ ਸੇਵਾ ਦਿਨ ਰਾਤ ਚੱਲ ਰਹੀ ਹੈ, ਜ਼ਿਲ੍ਹੇ ਵਾਈਜ਼ ਜੋ ਵੀ ਵਾਰੀ ਆ ਰਹੀ ਹੈ, ਬੀਬੀਆਂ ਉਸ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਹੀਆਂ ਹਨ। ਇਹ ਨਹੀਂ ਵੀ ਜੇ ਉਹ ਆਪਣੇ ਘਰ ਦੇ ਫਰਜ਼ ਨਿਭਾ ਰਹੀਆਂ ਹਨ, ਪਰ ਉਹ ਨਾਲ ਇੱਥੇ ਆਪਣੀ ਅਹਿਮ ਭੂਮਿਕਾ, ਆਪਣਾ ਫਰਜ਼ ਜੋ ਉਹਦੇ ਹਿੱਤਾਂ ਪ੍ਰਤੀ, ਜੋ ਕਿਸਾਨ ਤੇ ਮਜ਼ਦੂਰਾਂ ਦੀ ਹੱਕਾਂ ਲਈ ਇੱਥੇ ਬੈਠੀਆਂ ਹਨ, ਉਹ ਜਾਣ ਚੁੱਕੀਆਂ ਹਨ, ਉਹ ਭੈਣਾਂ ਚਾਹੁੰਦੀਆਂ ਹਨ। ਅਸੀਂ ਆਪਣੇ ਪਿਛਲੇ ਇਤਿਹਾਸ ਵੱਲ ਝਾਤੀ ਮਾਰੀਏ ਤੇ ਜਿਸ ਵਿੱਚ ਮਾਈ ਭਾਗ ਕੌਰ ਨੇ, ਮੈਂ ਸੰਖੇਪ ਵਿੱਚ ਨਹੀਂ ਦੱਸਾਂਗੀ ਕਿ ਮਾਈ ਭਾਗ ਕੌਰ ਨੇ ਮੁਗਲਾਂ ਦੇ ਖਿਲਾਫ
ਆ ਰਹੇ ਨੇਗੇ। ਮੇਰੇ ਸਾਹਮਣੇ ਤੁਸੀਂ ਸਟੇਜ ਦੇ ਸੱਜੇ ਪਾਸੇ ਦੇਖ ਰਹੇ ਹੋ, ਔਰਤਾਂ ਦੇ ਕਾਫਲੇ ਬੜੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇਗੇ।
ਸਰਕਾਰ ਦੇ ਖਿਲਾਫ ਤਲਵਾਰ ਚੁੱਕੀ ਤੇ ਇਨਸਾਫ ਲਈ ਉਸਨੇ ਤਲਵਾਰ ਚੁੱਕੀ। ਇਸ ਤੇ ਹੀ ਕਲਪਨਾ ਚਾਵਲਾ ਹੀ ਜੋ ਪਹਿਲੀ ਇਸਤਰੀ ਹੋਈ ਜੋ ਅੰਤਰਿਕਸ਼ ਤੇ ਗਈ ਤੇ ਉੱਥੋਂ ਸ਼ਹੀਦੀ ਪ੍ਰਾਪਤ ਕੀਤੀ ਉਹਨੇ। ਇਸ ਤਰ੍ਹਾਂ ਬੀਬੀਆਂ ਦਾ ਇਸ ਸੰਘਰਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਐਂਡ ਤੇ ਮੈਂ ਦੋ ਲਾਈਨਾਂ ਬੋਲਾਂਗੀ ਤੁਹਾਡੇ ਲਈ, ਤੁਸੀਂ ਮੇਰੇ ਨਾਲ ਸਾਰਿਆਂ ਨੇ ਬੋਲਣਾ ਹੈ, ਸਾਰਿਆਂ ਨੇ ਬੋਲਣਾ, ਠੀਕ ਹੈ? कोमल है कमजोर नहीं तू, शक्ति का नाम ही नारी है। जग को जीवन देने वाली, मौत भी तुझसे हारी है। कोमल है कमजोर नहीं तू, शक्ति का नाम ही नारी है। जग को जीवन देने वाली, मौत भी तुझसे हारी है। नारी शक्ति जिंदाबाद! नारी शक्ति जिंदाबाद! ਹੱਕਾਂ ਲਈ ਜੋ ਲੜਦੇ ਲੋਕ, ਮੰਗ ਮੰਗ ਕੇ ਦੇਖ ਲਿਆ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ, ਬੀਬੀ ਜੀ ਨੇ ਆਪਣੇ ਵਧੀਆ ਤਰੀਕੇ ਦੇ ਨਾਲ ਆਪਣੀ ਗੱਲ ਰੱਖੀ ਹੈ। ਹੁਣ ਮੈਂ ਬੀਬੀ ਮੁਖਤਿਆਰ ਕੌਰ ਨੂੰ
ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਬਲਕਾਰ ਸਿੰਘ ਬੈਂਸ ਜੀ।
ਬਲਕਾਰ ਸਿੰਘ ਬੈਂਸ।
ਬੈਂਸ।
ਕਿਹੜੇ ਜ਼ਿਲ੍ਹੇ ਤੋਂ ਤੁਸੀਂ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ। ਕਿਹੜੀ ਜਥੇਬੰਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ। ਅੱਛਾ, ਇਹ ਜਿਹੜੀ ਕਮੇਟੀ ਹੈਗੀ ਹੈ, ਇਹ ਚਾਰੇ ਤੁਸੀਂ ਮਤਲਬ ਅੱਜ ਮਹਿਲਾ ਦਿਵਸ ਦੇ ਉੱਤੇ ਵੀ ਐਉਂ ਨਹੀਂ ਲੱਗਦਾ ਕਿ ਮਰਦਾਂ ਨੇ ਕੰਟਰੋਲ ਛੱਡਿਆ ਨਹੀਂ ਅਜੇ?
ਸਾਡੇ ਬੇਟੇ ਸ਼ੁਭਕਰਨ ਨੂੰ ਖੋਹ ਲਿਆ, ਪਰ ਸਾਡਾ ਔਰਤਾਂ ਦਾ ਜਜ਼ਬਾ ਜਿਹੜਾ ਉਹ ਇਸ ਜਾਬਰ ਦੇ ਨਾਲ ਟੱਕਰ ਲੈਂਦੇ ਹੋਇਆਂ ਮੱਠਾ ਨਹੀਂ ਪੈ ਰਿਹਾ। ਸਾਡੀਆਂ ਔਰਤਾਂ ਜਿਹੜੀਆਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ
ਅੱਛਾ, ਪਰਮਾਨੈਂਟ ਹੀ ਹੈ।
ਪਰਮਾਨੈਂਟ ਹੀ ਹੈ।
ਮਤਲਬ ਲੇਡੀਜ਼ ਨਾਲ ਕੋਈ ਸੰਬੰਧ ਨਹੀਂ ਇਹਦਾ?
ਕੈਸ਼ ਦਾ ਕੰਮ ਹੈ ਨਾ ਜੀ।
ਠੀਕ, ਠੀਕ, ਠੀਕ। ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਮੇਰਾ ਨਾਮ ਜਗਰਾਜ ਸਿੰਘ, ਬੀਕੇਯੂ ਏਕਤਾ ਆਜ਼ਾਦ, ਜ਼ਿਲ੍ਹਾ ਮੋਗੇ ਦਾ।
ਓਕੇ। ਤੁਹਾਡਾ
ਮੇਰਾ ਜੀ ਸੂਬੇਦਾਰ ਹਰਜੀਤ ਸਿੰਘ ਮਾਨ।
ਜਥੇਬੰਦੀ ਕਿਹੜੀ ਤੁਹਾਡੀ? ਜਥੇਬੰਦੀ ਕਿਹੜੀ ਹੈ?
ਜਥੇਬੰਦੀ ਆਪਣੀ ਬੀਕੇਯੂ ਦੁਆਬਾ।
ਓਕੇ।
ਬਾਬਲ ਦੀ ਦਾੜ੍ਹੀ ਵਿੱਚ ਅੜ ਕੇ ਅੱਥਰੂ ਸਾਂਭ ਲਿਆਇਓ ਨੀ।
ਓਕੇ।
ਨੀ ਆ ਰੁੱਤ ਕਲੈਣੀ ਆਈ ਤੇ ਰੂਹ ਕੁਰਲਾਈ, ਨੀ ਕੁੜੀਓ ਬਾਲੀਓ। ਪੂਰਨ ਦੇ ਅੰਗ ਕੁਤਰੇ ਸੁਣ ਕੇ ਇੱਛਰਾਂ ਕਿਵੇਂ ਸਹਾਰੂ ਨੀ। ਅੰਧੇ ਵੈਦਾਂ ਨੇ ਕੀ ਦੇਣਾ ਹੈ ਦੁਖੀਆਂ ਦਾ ਦਾਰੂ ਨੀ। ਨੀ ਅੱਜ ਹੋ ਗਏ ਦਰਦ ਨਰੋਏ, ਕੁਵੇਲੇ ਹੋਏ ਨੀ ਰਾਣੀ ਝਾਂਸੀਓ। ਅੱਜ ਉੱਠਣ ਦੀ ਲੋੜ ਕੁੜੇ, ਨਾ ਸੌਂ ਕੇ ਵਕਤ ਗਵਾਇਓ ਨੀ। ਕਾਲੀ ਬੋਲੀ ਰਾਤ ਚੀਰ ਕੇ ਕਿਰਨਾਂ ਘਰੇ ਲਿਆਇਓ ਨੀ। ਰੋਣਾ ਧੋਣਾ ਛੱਡ ਕੇ ਭੈਣੋ ਵਾਰ ਚੜ੍ਹੀ ਦੀ ਗਾਇਓ ਨੀ। ਜਿਹੜਾ ਹੱਥ ਤੁਹਾਡੇ ਤੇ ਚੁੱਕੇ ਉਹਨੂੰ ਹੱਥ ਵਿਖਾਇਓ ਨੀ। ਉੱਠ ਕੇ ਬਣ ਜਾਓ ਭਾਗੋ ਮਾਈ, ਜੋ ਸੀ ਜ਼ੁਲਮ ਸੰਗਟ ਕਰਾਈ ਨੀ ਟੁਰ ਪਓ ਢੋਲੀਓ। ਆਖੇ ਲੱਗ ਜਾਓ, ਲੱਗ ਜਾਓ ਮੇਰੀਓ, ਮੰਨ ਲਓ ਵਕਤ ਨਹੀਂ ਆਉਣਾ ਪਊ, ਪਛਤਾਉਣਾ ਨਹੀਂ ਭੈਣੋ ਮੇਰੀਓ। ਜੈ ਸੰਘਰਸ਼ ਜਿੱਤ ਲੜਨ ਵਾਲੇ ਲੋਕਾਂ ਦੀ ਹੋਵੇ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਅੰਦਾਜ਼ੇ ਤੋਂ ਵੱਧ ਇੱਥੇ ਸਾਡੀਆਂ ਭੈਣਾਂ ਪੁੱਜ ਰਹੀਆਂ ਨੇ। ਮੈਂ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਥੋੜ੍ਹੀ ਜਿਹੀ ਪਿੱਛੇ
ਨੂੰ ਹੋ ਕੇ ਤੁਸੀਂ ਬੀਬੀਆਂ ਲਈ ਹੋਰ ਥਾਂ ਵਿਹਲੀ ਕਰ ਦਿਓ, ਹਲੇ ਹੋਰ ਕਾਫਲੇ ਰਾਹਾਂ ਦੇ ਵਿੱਚ ਆ ਰਹੇ ਨੇ, ਵੱਡੀ ਗਿਣਤੀ 'ਚ ਔਰਤਾਂ ਨੇ ਹੋਰ ਪਹੁੰਚਣਾ। ਥੋੜ੍ਹੀ ਜਿਹੀ ਥਾਂ ਬੀਬੀਆਂ ਦੇ ਪਿੱਛੇ ਖਾਲੀ ਛੱਡੋ ਜੀ, ਪਿੱਛੇ ਨੂੰ ਹੋ ਜਾਓ ਵੀਰ ਸਾਡੇ। ਬਹੁਤ ਖੁਸ਼ੀ ਦੀ ਗੱਲ ਆ।
ਬੀਬੀਆਂ ਵਾਸਤੇ ਜਗ੍ਹਾ ਛੱਡ ਦਿਓ, ਅੱਜ ਉਹਨਾਂ ਦਾ ਦਿਨ ਹੈ।
ਅੱਜ ਵੀਰ ਆ ਜਿਹੜੇ ਸਾਡੇ, ਉਹ ਸਹਿਯੋਗ ਦਿਓ। ਆਪਾਂ ਅੱਜ ਦਾ ਦਿਨ ਬੀਬੀਆਂ ਨੂੰ ਦੇਣਾ, ਸੋ ਜਗ੍ਹਾ ਉਹਨਾਂ ਦੇ ਬੈਠਣ ਲਈ ਘਟੇ ਨਾ। ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿੰਨੇ ਅਸੀਂ ਪ੍ਰਬੰਧ ਸੋਚੇ ਸੀ, ਉਹ ਛੋਟੇ ਪੈ ਗਏ ਤੇ ਕਾਫਲੇ ਸਾਡੇ ਰਾਹਾਂ 'ਚ ਨੇ। ਹੁਣ ਸਟੇਜ ਸੈਕਟਰੀ ਦੀ ਸੇਵਾ BKU ਆਜ਼ਾਦ ਦੇ ਆਗੂ ਕਿਰਨਜੀਤ ਕੌਰ ਬੰਮਣ, ਉਹ ਸਟੇਜ ਲਾਉਣਗੇ। ਕਿਰਨਜੀਤ ਕੌਰ ਬੰਮਣ ਆ ਕੇ ਆਪਣਾ ਸਟੇਜ ਸੈਕਟਰੀ ਦਾ ਕਾਰਜ ਸੰਭੋ ਜੀ।
ਧੰਨਵਾਦ ਭੈਣ ਸੁਖਵਿੰਦਰ ਕੌਰ ਦਾ। ਮੈਂ ਕਿਰਨਜੀਤ ਕੌਰ ਬੰਮਣਾ, ਆਜ਼ਾਦ ਯੂਨੀਅਨ ਤੋਂ ਹੀ ਡਿਊਟੀ ਲੱਗੀ ਆ ਸਟੇਜ ਲਾਉਣ ਦੀ, ਤੇ ਸਾਰੇ ਰਲ ਮਿਲ ਕੇ ਸਹਿਯੋਗ ਦਿਓ, ਕਿਉਂਕਿ ਆਪਾਂ ਨੇ ਇੱਥੋਂ ਆਵਾਜ਼ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣੀ ਆ। ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਵੀ ਜਿਹੜੀ ਬੀਬੀ ਤੁਹਾਨੂੰ ਵੋਟਾਂ ਪਾ ਕੇ ਕੁਰਸੀ ਤੇ ਬਿਠਾ ਸਕਦੀ ਆ, ਤਾਂ ਉਹ ਤੁਹਾਡੇ ਕੰਨਾਂ ਤੱਕ ਆਜ਼ਾਦੀ ਦਾ ਵੀ ਆਵਾਜ਼ ਪਹੁੰਚਾ ਸਕਦੀ ਆ। ਤੇ ਹੁਣ ਭੈਣ ਪਰਮਜੀਤ ਕੌਰ BKU ਏਕਤਾ ਆਜ਼ਾਦ, ਉਹ ਆਪਣੇ ਵਿਚਾਰ ਰੱਖਣਗੇ। ਇਸ ਤੋਂ ਬਾਅਦ ਵੀਰ ਕੁਲਦੀਪ ਸਿੰਘ ਲੋਪੋਕੇ, ਉਹ ਆਪਣਾ ਗੀਤ ਤਿਆਰ ਰਹਿਣ। ਇਸ ਤੋਂ ਬਾਅਦ ਆਜੋ ਭੈਣ ਪਰਮਜੀਤ ਕੌਰ ਜੀ।
ਬਹੁਤ ਸਤਿਕਾਰਯੋਗ ਮੇਰੀਆਂ ਮਾਵਾਂ ਤੇ ਮੇਰੀਆਂ ਭੈਣਾਂ, ਵੱਡੀ ਗਿਣਤੀ 'ਚ ਅੱਜ ਇਸ ਸੰਘਰਸ਼ ਦਾ ਹਿੱਸਾ ਬਣੀਆਂ ਨੇ, ਇਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਬੁਲਾਈ ਹੋਈ ਬਖਸ਼ਿਸ਼ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਤੇ ਸਾਡੀਆਂ ਮਾਵਾਂ ਨੂੰ ਚੁੱਲ੍ਹੇ ਤੱਕ ਸੀਮਤ ਦੱਸਦੇ ਹੁੰਦੇ ਸੀ, ਅੱਜ ਆ ਬੈਠੀਆਂ ਨੇ। ਇਹ ਮੇਰੀਆਂ ਭੈਣਾਂ ਉਸ ਮਾਵਾਂ ਦੀਆਂ ਵਾਰਸਾਂ ਨੇ ਜੋ ਸਾਡੇ ਇਤਿਹਾਸ ਵਿੱਚ ਲਿਖੀਆਂ ਹੋਈਆਂ ਨੇ, ਮਾਤਾ ਭਾਗੋ ਦੀਆਂ ਵਾਰਸਾਂ ਨੇ। ਇਹ ਚੁੱਲ੍ਹੇ ਚੌਂਕੇ ਜੋਗੀਆਂ ਸੀਮਤ ਨਹੀਂ ਹੈਗੀਆਂ, ਅੱਜ ਆਪਣੇ ਹੱਕਾਂ ਦੀ ਗੱਲ ਕਰਦੀਆਂ ਨੇ, ਜੋ ਆਪਣੇ ਹੱਕਾਂ ਵਾਸਤੇ ਇਹ ਲੜਾਈ ਲੜਦੀਆਂ ਨੇ। ਇਹ ਆਪਣੇ ਹੱਕ ਨੇ ਜੋ ਸਰਕਾਰ ਕੋਈ ਆਪਾਂ ਨੂੰ ਥਾਲੀ ਵਿੱਚ ਪਰੋਸ ਕੇ ਨਹੀਂ ਦਿੰਦੀ। ਇਹ ਜਿਹੜੇ ਹੱਕ ਨੇ ਆਪਣੇ ਵੱਡੇ ਇਕੱਠ ਕਰਕੇ, ਵੱਡੇ ਇਕੱਠਾਂ ਦੀ ਲੋੜ ਹੈ, ਵੱਡੀ ਲੋੜ ਇਹ ਮੇਰੀਆਂ ਭੈਣਾਂ ਮਾਵਾਂ ਦੀ ਹੈ, ਜੋ ਕਹਿੰਦੇ ਚੁੱਲ੍ਹੇ ਤੱਕ ਸੀਮਤ ਨੇ, ਨਹੀਂ ਹੈਗੀਆਂ। ਜੋ ਪਹਿਲਾਂ ਸਮਝਦੇ ਹੁੰਦੇ ਸੀ ਵੀ ਇਹ ਤਾਂ ਪੈਰ ਦੀ ਜੁੱਤੀ ਨੇ, ਇਹ ਪੈਰ ਦੀ ਜੁੱਤੀ ਨਹੀਂ ਹੈਗੀਆਂ, ਇਹ ਸਾਡੇ ਸਿਰ ਦਾ ਤਾਜ ਨੇ। ਜੋ ਮੇਰੀਆਂ ਭੈਣਾਂ ਮਾਵਾਂ ਬਹੁਤ ਵਧਾਈ ਦੇ ਯੋਗ ਨੇ।
ਜੋ ਅੱਜ ਔਰਤ ਦਿਵਸ ਮਨਾਇਆ ਜਾਂਦਾ ਹੈ, ਅੱਜ ਮੇਰੀਆਂ ਭੈਣਾਂ ਮਾਵਾਂ ਇਸ ਵੱਡੇ ਵੱਡੇ ਇਕੱਠਾਂ ਦੇ ਵਿੱਚ ਬਹੁਤ ਸ਼ਮੂਲੀਅਤ ਹੋਈਆਂ ਨੇ। ਇਹਨਾਂ ਦਾ ਤਹਿ ਦਿਲੋਂ ਫੇਰ ਵੀ ਧੰਨਵਾਦ ਕਰਦੇ ਆ। ਮੇਰੀਆਂ ਭੈਣਾਂ ਨੂੰ ਫੇਰ ਵੀ ਕਹਿੰਦੇ ਆ, ਜੋ ਵੀ ਸੰਘਰਸ਼ ਨੇ ਇਹ ਮੇਰੀਆਂ।